ਸ਼ਪੈਸ਼ਲ ਨਾਕਿਆਂ ਦਾ ਦਿਖਣਾ ਸ਼ੁਰੂ ਹੋਇਆ ਅਸਰ ਗੁੱਜਰ ਪਰਿਵਾਰਾਂ ਦੇ ਦੋ ਵਿਆਏ ਜੋੜੇ ਕਰੋੜਾ ਦੀ ਹੈਰੋਇਨ ਸਮੇਤ ਗ੍ਰਿਫਤਾਰ ਦੋ ਪਿਸਤੋਲਾਂ ਸਮੇਤ ਦੋ ਹੋਰ ਗ੍ਰਿਫਤਾਰ ਪੁਲਿਸ ਵੱਲੋਂ ਲਗਾਈ ਗਏ ਸ਼ਪੈਸ਼ਲ ਨਾਕਿਆਂ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ ਹੈ ਜਿੱਥੇ ਦੀਨਾ ਨਗਰ ਥਾਣੇ ਆਦੀਂ ਆਉਂਦੀ ਬਰੀਆਰ ਚੌਂਕੀ ਪੁਲਿਸ ਨੇ ਗੁੱਜਰ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੇ ਦੋ ਜੋੜਿਆਂ ਨੂੰ 250 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ ਉੱਥੇ ਹੀ थाना ਪੁਰਾਣਾ ਸ਼ਾਲਾ ਪੁਲਿਸ ਵੱਲੋਂ ਦੋ ਪਿਸਤੌਲਾਂ ਸਮੇਤ ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਇੱਕ ਜੋੜਾ ਜਾਨੀ ਪਤੀ ਪਤਨੀ ਬੋਦੇਵਾਲ ਫਤੇਗੜ ਚੂੜੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਹਨ ਜਦਕਿ ਦੂਜਾ ਪੰਡੋਰੀ ਜ਼ਿਲ੍ਹਾ ਅਮਰੀਕਸਰ ਦਾ ਰਹਿਣ ਵਾਲਾ ਹੈ ਉੱਥੇ ਉਹਨਾਂ ਦੱਸਿਆ ਕਿ ਥਾਣਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਕੁਝ ਦਿਨ ਪਹਿਲਾਂ ਅਸ਼ੋਕ ਨਾਮ ਦੇ ਨੌਜਵਾਨ ਕੋਲੋਂ ਇੱਕ ਪਿਸਤੌਲ ਬਰਾਮਦ ਕੀਤਾ ਗਿਆ ਸੀ ਜਿਸ ਤੋਂ ਪੁਸ਼ਕਿਸ਼ ਦਰਾਂ ਇੱਕ ਹੋ ਦੋਸ਼ੀ ਅਮਨਦੀਪ ਸਿੰਘ ਨਿਵਾਸੀ ਬਹਿਰਾਮਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਕੋਲੋਂ ਵੀ ਇੱਕ ਪਿਸਤੌਲ ਬੱਤੀਪੋਰ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ ਇਸ ਦਾ ਵੀ ਮਾਨਜੋਗ ਅਦਾਲਤ ਵੱਲੋਂ ਰਿਮਾਂਡ ਹਾਸਲ ਕਰਕੇ ਅਗਲੀ ਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜਮਹਿਮ ਹੈ। ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੀ ਹਿਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਜ਼ ਖਿਲਾਫ ਜੋ ਮਹਿੰਮ ਸ਼ੁਰੂ ਕੀਤੀ ਹੋਈ ਹੈ। ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਅ ਥਾਣਾ ਦਿਨਾਂਦਰ ਗ੍ਰੀਤੀ ਪੁਲਿਸ ਨੇ ਚਾਰ ਜਿਹੜਿਆ ਮੁਜਰਮ ਗ੍ਰਫਤਾਰ ਕੀਤੇ ਸੀ। ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ ਬੀਵੀ ਨੇ ਇਹਨਾਂ ਵਿੱਚ ਇੱਕ ਜਾਕਰ ਹੈ। ਦੂਜਾ ਸਦਾਮ ਹੈ। ਤੀਜਾ ਰਜ਼ੀਆ ਹੈ ਔਰ ਚੌਥੀ ਜੀਲੋ ਜੀਲੋ ਨਾ ਦੀ ਔਰਤ ਹੈ ਇਹ ਬੋਧੇਵਾਲ ਫਤੇਗੜ ਚੂੜੀਆਂ ਅਤੇ ਦੂਜੇ ਦੋ ਪੰਡੋਰੀ ਜ਼ਿਲ੍ਹਾ ਅਮਰਸਰ ਦੇ ਰਹਿਣ ਵਾਲੇ ਆ ਇਹਨਾਂ ਕੋਲੋਂ 260 ਗ੍ਰਾਮ ਹੀਰਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ 1000 ਰੁਪਏ ਡਰੱਗ ਮਣੀ ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ 177 ਐਨਡੀਪੀਐਸ ਐਕਟ ਦੇ ਦਿਨ ਥਾਣਾ ਦੀਨਾਨਗਰ ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਸਟੈਬਲਿਸ਼ ਕਰ ਰਹੇ ਆ। ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ। ਇਸ ਤੋਂ ਇਲਾਵਾ ਕੋਈ ਜਿਹੜਾ ਪਹਿਲਾਂ ਥਾਣਾ ਪਰਾਣਾਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਜ਼ਕ ਦਾ ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਦਰਾ ਗ੍ਰਫਤਾਰ ਕੀਤਾ ਸੀ ਉਹਦੇ ਕੋਲ ਪਿਸਟਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ ਇਹ ਪਿਸਟਲ ਬੱਤੀਪੁਰ ਦਾ ਸੀ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ ਇਹਨੂੰ ਗ੍ਰਫਤਾਰ ਕੀਤਾ ਇਹਦੇ ਕੋਲ ਇੱਕ ਪਿਸਟਲ ਬੱਤੀਪੁਰ ਔਰ ਤਿੰਨ ਇਹਨਾਂ ਕੋਲ ਲਾਈਵ ਕਾਰਟ੍ਰਿਜ ਬਰਾਮਦ ਹੋਇਆ ਇਸ ਦੀ ਆਪਾਂ ਵੀ ਪੁੱਛਗਿੱਛ ਕਰ ਰਿਹਾ ਪੁਲਿਸ ਰਿਮਾਨ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਫਤਾਰੀਆਂ ਕਰ ਪਾਵਾਂਗੇ ਗੰਢੀ ਸੀ ਸੈਕ੍ਰੇਟ ਹੈ ਪਰ ਤੁਸੀਂ ਉਹ ਸੀਰੇ ਦੋਸ਼ੀ ਸੀ ਕਿ ਉਹ ਪਹਿਲੇ ਲਿਖ ਸੀ ਕੇ ਸਰ ਇਹਦੀ ਜਾਂਚ ਕਰ ਰਿਹਾ ਆਪਾਂ ਅ ਬਟੇ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਪੀ ਰੀਸੈਂਟਲੀ ਇਸ ਕਰਾਇਮ ਚ ਆਇਆ ਹੈ ਔਰ ਚਾਰੇ ਜਿਹੜੇ ਆ ਜਿਹੜਾ ਇੱਕ ਦੋ ਜੋੜੇ ਸਨ ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋ ਕਰ ਰਹੇ ਸੀ ਕਿ ਮੈਰਿਡ ਕਪਲ ਹੈ ਤਾਂ ਕਿ ਜਿਹੜਾ ਪੁਲਿਸ ਨੇ ਅਤੇ ਜਿਆਦਾ ਡਾਊਟ ਨਾ ਕਰ ਸੋ ਇਸ ਸਾੜ ਦੇ ਵਿੱਚ ਇਹ ਜਿਹੜਾ ਇਹ ਨਸ਼ਾ ਕੈਰੀ ਕਰ ਰਹੀ ਸੀ